ਲੇਖਕ ਰਮਨ ਪਾਲ ਰਿਖੀ ਦਾ ਜਸੂਸੀ ਨਾਵਲ ਕਾਤਲ ਕੌਣ ਦਾ ਅਗਲਾ ਭਾਗ 8 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਅੱਜ ਨਾਵਲ ਦਾ ਅਗਲਾ ਭਾਗ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਠੋਲੂ ਨੇ ਸਨਰਾਈਜ਼ ਆਰਕੈਸਟਰਾ ਵਿੱਚ ਲੱਗੀ ਮਾਰਸ਼ਲ ਦੀ ਫੋਟੋ ਦੇਖ ਲਈ ਸੀ। ਮਾਰਸ਼ਲ ਦੀ ਫੋਟੋ ਅਤੇ ਮੂਵੀ ਵਾਲੇ ਮਾਰਸ਼ਲ ਵਿੱਚ ਅੰਤਰ ਸੀਗਾ। ਠੋਲੂ ਨੇ ਸਭ ਕੁਝ ਕੇਸ਼ਵ ਨੂੰ ਦੱਸਿਆ। ਮਾਰਸ਼ਲ ਬਾਰੇ ਕੇਸ਼ਵ ਸੋਚਣ ਲੱਗਿਆ। ਦੋ ਮਾਰਸ਼ਲ, ਇੱਕ ਰੰਗ ਕਾਲਾ, ਦੂਜਾ ਗੋਰਾ, ਇੱਕ ਨਕਲੀ, ਇੱਕ ਅਸਲੀ, ਜਾਂ ਹੋ ਸਕਦਾ ਦੋਵੇਂ ਨਕਲੀ ਹੋਣ। ਇਸ ਇਲਾਕੇ ਵਿੱਚ ਇਹ ਨਾਮ ਬੜਾ ਅਜੀਬ ਹੈ, ਪੰਜਾਬ ਵਿੱਚ ਤਾਂ ਕੋਈ ਨਹੀਂ ਰੱਖਦਾ। ਕੇਸ਼ਵ ਨੇ ਫਿਰ ਸਟੇਜ ਵਾਲੀ ਫਿਲਮ ਬਾਰੇ ਸੋਚਿਆ ਸੀ। ਡਰਾਮਾ। ਚਾਰ ਆਦਮੀ ਦਸਤਾਨੇ ਚਿੱਟੇ ਰੰਗ ਦੇ, ਚਿਹਰੇ ਢਕੇ ਹੋਏ ਇੱਕ ਵਿਅਕਤੀ ਨੂੰ ਘੇਰੀ ਖੜ੍ਹੇ ਸਨ। ਇੱਕ ਦਾ ਨਕਾਬ ਕਾਫੀ ਵੱਡਾ ਸੀਗਾ, ਉਸੇ ਦੇ ਹੱਥ ਵਿੱਚ ਫੜਿਆ ਡੰਡਾ, ਪਰ ਬਾਕੀ ਤਿੰਨਾਂ ਕੋਲ ਪਿਸਟਲ। ਸਟੇਜ ਦੇ ਖੱਬੇ ਪਾਸੇ ਸੇਠ ਜੀਵਨ ਕੁਮਾਰ ਸਟੇਜ ਦੇ ਪਿਛਲੇ ਪਾਸੇ ਜਾਂ ਜਿੱਥੇ ਉਹ ਖੜ੍ਹਾ ਸੀਗਾ, ਫਿਰ ਕੁਝ ਗਿਰਿਆ, ਚੁੱਕਿਆ। ਇੱਕ ਡਾਂਡੀਆ ਖੇਡਣ ਵਾਲਾ ਮਾਈਕਨੁਮਾ ਡੰਡਾ ਲੈ ਕੇ ਉਹ ਸਟੇਜ ਤੋਂ ਹੇਠਾਂ ਆਇਆ। ਫਿਰ ਬਿਜਲੀ ਬੰਦ। ਕੇਸ਼ਵ ਸੋਚ ਰਿਹਾ ਸੀਗਾ, ਯਾਨੀ ਇੱਕ ਮਾਰਸ਼ਲ ਪਮੇਲ ਨਾਲ ਦੁਲਹਨ ਕੋਲ, ਦੂਸਰਾ ਉਹੀ ਸਮੇਂ ਸਟੇਜ 'ਤੇ। ਸ਼ਕਤੀ ਸਿੰਘ ਦੇ ਅਖਬਾਰ ਮਹਾਸੰਗਰਾਮ ਵਿੱਚ ਪਲਸਤਰ ਚੜ੍ਹੇ ਹਸਪਤਾਲ ਦੇ ਵਾਰਡ ਨੰਬਰ 7 ਅਤੇ ਬਿਸਤਰਾ ਨੰਬਰ 4। ਪੇਪਰ ਨੂੰ ਕੋਲ ਕਰਕੇ ਕੇਸ਼ਵ ਨੇ ਦੇਖਿਆ, ਵਿੱਕੀ ਦੀ ਤਸਵੀਰ ਸਾਫ਼ ਦਿਖਾਈ ਦੇ ਰਹੀ ਸੀਗੀ। ਪੰਡਤ ਜੀ ਜਾਗ ਜਾਓ ਹੁਣ, ਜਾਗੋ ਆਈਆ। ਦਿਮਾਗ 'ਚ ਪਾ ਦੋ ਤੇਲ ਤਾਂ ਇਹ ਹੋ ਜਾਵੇ ਤਰੋ ਤਾਜ਼ਾ। ਰਾਤ ਦੇ 12 ਵੱਜਣ ਵਾਲੇ ਸਨ ਕਿ ਰਜਨੀਕਾਂਤ ਜਾਗੋ ਉੱਚੀ ਉੱਚੀ ਕੱਢ ਰਿਹਾ ਸੀਗਾ। ਠੋਲੂ ਆਪਣੇ ਆਪੇ ਕਹਿੰਨੇ ਹੁੰਨਾ ਏ ਕਿ ਠੋਲੂ ਹੁਣ ਨਹੀਂ ਬੋਲੂਗਾ, ਪਰ ਸਾਰੀ ਦੁਨੀਆ ਸੌਂ ਚੁੱਕੀ ਹੈ, ਤੁਸੀਂ ਪਤਾ ਨਹੀਂ ਕੀ ਕਰਦੇ ਰਹਿੰਦੇ ਹੋ। ਕੇਸ ਬਾਰੇ ਸੋਚ ਰਿਹਾ ਹਾਂ। ਇਹ ਪੁਲਿਸ ਦਾ ਕੰਮ ਹੈ, ਜਾਂ ਜਿਸ ਦਾ ਮਾਰਿਆ ਹੋਊਗਾ ਟੈਨਸ਼ਨ ਉਸ ਨੂੰ ਹੋਊਗੀ, ਪਰ ਟੈਨਸ਼ਨ ਤਾਂ ਉਹਨਾਂ ਨੂੰ ਵੀ ਤੁਹਾਡੇ ਜਿੰਨੀ ਨਹੀਂ ਹੋਣੀਗੀ। ਪਏ ਮਾਰਦੇ ਹੋਣੇ ਆ, ਕੀ ਕਹਿੰਦੇ ਹੋ? ਹਾਂ ਘਰਾੜੇ, ਇਹ ਤਾਂ ਉਹ ਗੱਲ ਹੋ ਗਈ ਆ, ਅਖੇ ਜੋਗੀ ਜੋਗਣ ਭਜਾ ਕੇ ਲੈ ਗਿਆ ਆ, ਬਿਪਤਾ ਪਈ ਐ ਗਵਾਂਢੀਆਂ ਨੂੰ। ਇਹ ਕਿਹੜੀ ਅਖੌਤ ਐ? ਮੈਂ ਤਾਂ ਕਦੇ ਸੁਣੀ ਨਹੀਂ। ਸੁਣੀ ਐ, ਠੋਲੂ ਬੋਲਿਆ। ਨਹੀਂ, ਸੁਣੀ ਹੈ, ਲਗਾਓ ਸ਼ਰਤ। ਠੀਕ, ਕੇਸ਼ਵ ਬੋਲਿਆ। ਕਿੰਨੇ ਦੀ? ਜਿੰਨੇ ਦੀ ਮਰਜ਼ੀ ਲਾ ਲੈ, ਪਰ ਬਾਅਦ ਵਿੱਚ ਨਾ ਕਹੀਂ ਕਿ ਹੁਣੇ ਮੇਰੇ ਕੋਲੋਂ ਸੁਣੀ ਐ। ਕਿਤੇ ਤਾਂ ਮੈਨੂੰ ਜਿੱਤ ਲੈਣ ਦਿਆ ਕਰੋ। ਠੋਲੂ ਦਾ ਜ਼ਬਾੜਾ ਲਟਕ ਗਿਆ ਸੀਗਾ। ਨਾਲੇ ਗੁਰੂ ਜੀ ਕਹਿਣਾ, ਨਾਲੇ ਜਿੱਤਣ ਨੂੰ। ਦਰੋਣਾਚਾਰੀਆ ਜੀ ਵੀ ਤਾਂ ਹਾਰੇ ਸਨ ਨਾ ਆਪਣੇ ਚੇਲੇ ਅਰਜੁਨ ਤੋਂ। ਉਹ ਲੜਾਈ ਨੇਕੀ ਤੇ ਬਦੀ ਵਿੱਚ ਸੀਗੀ। ਜਿਸ ਦਿਨ ਮੈਂ ਬਦੀ ਦੇ ਰਸਤੇ ਚੱਲ ਪਿਆ, ਮੈਂ ਤੇਰੇ ਕੋਲੋਂ ਆਪੇ ਹਾਰ ਜਾਵਾਂਗਾ। ਪਰ ਗੁਰੂ ਜੀ, ਤੁਸੀਂ ਆਪ ਹੀ ਕਹਿੰਦੇ ਹੋ ਕਿ Honesty is not a best policy, ਇਮਾਨਦਾਰੀ ਚੰਗੀ ਨੀਤੀ ਨਹੀਂ ਹੈ। ਫਿਰ ਵੀ ਤੁਸੀਂ ਨੇਕੀ ਬਦੀ। ਕੇਸ਼ਵ ਦੇ ਮੂੰਹ ਤੇ ਉਂਗਲ ਰੱਖ ਕੇ ਚੁੱਪ ਹੋਣ ਨੂੰ ਕਿਹਾ। ਇਹ ਨੇਕੀ ਤੇ ਬਦੀ ਦੀ ਨਹੀਂਗੀ, ਘੱਟ ਬਦੀ ਅਤੇ ਵੱਧ ਬਦੀ ਦੀ ਲੜਾਈ ਹੈ। ਯਾਨੀ ਬਦੀ ਹੈ ਜ਼ਰੂਰ। ਹਾਂ, ਬਹੁਤ ਦੇਰ ਬਾਅਦ ਸਮਝਿਆ ਅੱਜ ਤੇਰਾ ਦਿਮਾਗ ਹੈ।
ਕਿੱਥੇ? ਖੋਪੜੀ ਵਿੱਚ। ਕੇਸ਼ਵ ਚਟਪਟੇ ਉੱਤਰ ਦੀ ਉਡੀਕ ਵਿੱਚ ਸੀਗਾ, ਪਰ ਉੱਤਰ ਸੁਣ ਕੇ ਫਿਰ ਮੁਸਕਰਾਇਆ। ਇਸੇ ਲਈ ਕਿਉਂਕਿ ਹੁਣ ਸਿਰਫ਼ ਬਦੀ ਹੀ ਬਦੀ ਹੈ। ਹੁਣ ਕੌਣ ਹੈ ਇਮਾਨਦਾਰ? ਲੱਖਾਂ ਦਾਅਵਾ ਕਰਨਗੇ, ਫਿਰ ਇਸ ਅਖੌਤ ਨੂੰ ਬਚਾਉਣ ਲਈ ਦੂਜੀ ਮਰਦੀ ਹੈ। ਕਿਹੜੀ? All that glitters are always gold. ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀਗੀ। ਕੇਸ਼ਵ ਨੇ ਮਸ਼ਕਰੀ ਕੀਤੀ ਸੀ। ਗੁਰੂ ਜੀ, ਉਲਟਾ ਕਰ ਦਿੱਤਾ ਏ। ਅਖੌਤ ਇਹ ਹੈ ਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਭਾਵ all that glitters is not a gold. Tholu ਇੰਨਾ ਜ਼ੋਰ ਦੀ ਬੋਲਿਆ ਜਿਵੇਂ ਚੇਤਨ ਸ਼ਰਮੇ ਨੇ ਲਗਾਤਾਰ ਤੀਸਰੀ ਗੇਂਦ 'ਤੇ ਨਿਊਜ਼ੀਲੈਂਡ ਦੇ ਬੈਟਸਮੈਨ ਦੀ ਲੈਗ ਸਾਈਡ ਦੀ ਸਟੰਪ ਉਖਾੜ ਕੇ ਹੈਟ੍ਰਿਕ ਮਾਰ ਦਿੱਤੀ ਹੋਵੇ। ਹੀਰੋ ਸਾਹਬ, ਤੁਹਾਡੀ ਇਹ ਮੰਨੀ ਫਿਰ ਪਹਿਲੀ ਉਲਟੂਗੀ। ਕੇਸ਼ਵ ਦਾ ਬਾਊਂਸਰ ਜਿਵੇਂ ਠੋਲੂ ਦੇ ਸਿਰ ਵਿੱਚ ਵੱਜਿਆ ਹੋਵੇ। ਕਿਵੇਂ? ਤੂੰ ਆਪ ਕਿਹਾ ਕਿ ਲੱਖਾਂ ਲੋਕ ਆ ਜਾਣਗੇ ਇਮਾਨਦਾਰੀ ਦਿਖਾਉਣ, ਫਿਰ ਇਮਾਨਦਾਰੀ ਦਿਖਾਈ ਨਹੀਂ ਜਾਂਦੀ। ਜੋ ਕਹਿੰਦਾ ਏ ਉਹ ਕੱਚ ਦੇ ਟੁਕੜੇ ਚੱਕ ਕੇ ਤੁਹਾਨੂੰ ਕਹੇ ਕਿ ਇਹ ਹੀਰੇ ਹਨ। ਵਾਹ, ਮੰਨ ਗਏ ਗੁਰੂ ਜੀ। ਪ੍ਰਮਾਣ ਨੂੰ ਪ੍ਰਤੱਖ ਦੀ ਜ਼ਰੂਰਤ ਨਹੀਂ ਪੈਂਦੀਗੀ, ਸੱਚਾਈ ਨੂੰ ਸਬੂਤਾਂ ਦੀ ਜ਼ਰੂਰਤ ਨਹੀਂ ਪੈਂਦੀ। ਸੱਚਾਈ ਆਪਣਾ ਸਬੂਤ ਖੁਦ ਹੁੰਦੀ ਹੈ। ਅੱਜ ਹਰ ਚਮਕਦੀ ਚੀਜ਼ ਸੋਨਾ ਹੈ। ਕਾਲਜ ਦੇ ਲੜਕੇ ਜਾਂ ਅਜੋਕੀ ਪਨੀਰੀ ਦੇ ਕੱਪੜਿਆਂ ਤੇ ਸੈਂਟ ਅਤੇ ਵਾਲਾਂ ਨੂੰ ਬਹੁਤ ਵਧੀਆ ਰੱਖਦੇ ਹੋਣ, ਪਰ ਜ਼ਰੂਰੀ ਨਹੀਂ ਹੈ ਕਿ ਉਹਨਾਂ ਦੇ ਵਿਚਾਰ ਦੇਸ਼ ਭਾਵਨਾ ਵਿੱਚ ਇੱਕ ਚੰਗੇ ਨਾਗਰਿਕ ਦੇ ਗੁਣ ਵੀ ਵਧੀਆ ਹੀ ਹੋਣ। ਠੋਲੂ ਮੰਤਰ ਮੁਗਧ ਹੋ ਕੇ ਨੀਂਦ ਭੁੱਲ ਕੇ ਕੇਸ਼ਵ ਦੀਆਂ ਗੱਲਾਂ ਸੁਣ ਰਿਹਾ ਸੀਗਾ। ਅਗਰ ਗਵਾਂਢੀ ਨੇ ਸਕੂਟਰ ਲਿਆ ਤਾਂ ਉਸ ਦੇ ਨਾਲ ਦੇ ਘਰ ਨੂੰ ਸਕੂਟਰ ਦੀ ਜ਼ਰੂਰਤ ਹੈ ਜਾਂ ਨਹੀਂ? ਚਾਹੇ ਉਧਾਰੇ ਫੜੇ, ਚਾਹੇ ਲੋਨ ਲਵੇ, ਚਾਹੇ ਵਿਆਜੂ ਫੜ ਕੇ ਦੂਜੇ ਦਿਨ ਸਕੂਟਰ ਘਰੇ ਦਰਵਾਜ਼ੇ ਦੇ ਵਿੱਚ ਦੀ ਘਰ ਦੇ ਅੰਦਰ ਨਹੀਂ ਲਾਉਣਾ ਗਾ, ਬਾਹਰ ਖੜ੍ਹਾ ਰੱਖਣਾ ਏ, ਦੇਖਣ ਕਿ ਅਸੀਂ ਵੀ ਲੈ ਆਂਦਾ ਆ। ਪਿੰਡਾਂ ਵਿੱਚ ਲੋਕ ਟੱਟੀ ਕਰਨ ਜਾਣਾ ਤਾਂ ਚੱਕ ਲਓ ਸਕੂਟਰ, ਕੁੜੀਆਂ ਦੇ ਮਗਰ ਪੈਦਲ ਭਾਵੇਂ ਅੱਧਾ ਕਿਲੋਮੀਟਰ ਦੂਰ ਉਸ ਨੂੰ ਘਰੇ ਵਾੜ ਕੇ ਸਲਾਮਤ ਨੂੰ ਦੇਖ ਕੇ ਫਿਰ ਵਾਪਸ ਆਉਣੇ ਆ। ਜੇ ਘਰ ਦੇ ਕਹਿਣ ਕਿ ਸੇਠ ਹੀਰਾ ਲਾਲ ਤੋਂ 2 ਕਿਲੋ ਆਲੂ ਲਿਆ ਦੇ ਤਾਂ ਕਹਿ ਦਿੰਦੇ ਆ ਸ਼ਹਿਰੋਂ ਪੜ੍ਹ ਕੇ ਆਇਆ ਹਾਂ। ਫਿਰ ਕਹੂਗਾ ਬਾਹਰ ਖੇਡਦੇ ਬੱਚੇ, ਓਏ ਮਿੱਠੂ ਉਰੇ ਆ ਓਏ, ਤੇਰੀ ਚਾਚੀ ਤੋਂ ਪੈਸੇ ਲੈ ਜਾਂ ਸੇਠ ਦੀ ਦੁਕਾਨ ਤੋਂ ਆਲੂ ਲਿਆ। ਸੇਠ ਦੀ ਦੁਕਾਨ ਚਾਹੇ 5 ਘਰ ਛੱਡ ਕੇ ਹੋਵੇ। ਚੰਗਾ, ਬਾਕੀ ਗੱਲਾਂ ਕੱਲ੍ਹ ਕਰਾਂਗੇ। ਠੋਲੂ ਸਿਫਰ ਵਿੱਚ ਦੇਖ ਰਿਹਾ ਸੀਗਾ। ਕੇਸ਼ਵ ਨੇ ਜਦੋਂ ਉਠਾਉਣ ਲਈ ਹੱਥ ਪਾਇਆ ਤਾਂ ਠੋਲੂ ਇੱਕਦਮ ਉਛਲਿਆ ਸੀਗਾ। ਉਸਨੇ ਆਪਣੇ ਦਿਮਾਗ 'ਤੇ ਹੱਥ ਰੱਖਿਆ। ਕੇਸ਼ਵ ਹੱਸਿਆ, ਕਿੱਥੇ ਖੋ ਗਿਆ ਸੀਗਾ ਤੂੰ? ਜਿਉਂਦਾ ਹੀ ਹੈ? ਦਿਲ ਤੋਂ ਹੱਥ ਚੱਕ, ਅਜੇ ਤਾਂ ਚੱਲ ਰਿਹਾ ਏ। ਬਾਕੀ ਫਿਰ ਸ਼ਿਵ ਸ਼ੰਕਰ ਭੋਲੇਨਾਥ ਦੀ ਮਰਜ਼ੀ ਕਿ ਉਹ ਕਦੋਂ ਟੈਲੀਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਆ ਜਾਓ। ਠੋਲੂ ਕੇਸ਼ਵ ਦੀ ਗੱਲ ਕੱਟ ਕੇ ਠੁਣਕਦੇ ਹੋਏ ਕਿਹਾ, ਗੁਰੂ ਜੀ, ਮਾਰਸ਼ਲ ਦਾ ਨਾਂ ਯਾਦ ਆਇਆ। ਮਾਰਸ਼ਲ ਦਾ ਅਸਲੀ ਨਾਂ ਸ਼ਿਵ ਕੁਮਾਰ ਹੈ। ਹੁਣੇ ਤੁਸੀਂ ਭੋਲੇਨਾਥ ਸ਼ਿਵ ਕਿਹਾ ਤਾਂ ਝੱਟ ਦਿਮਾਗ ਵਿੱਚ ਆ ਗਿਆ ਏ। ਠੋਲੂ ਉੱਠ ਕੇ ਨੱਚਣ ਲੱਗਾ। ਜਦੋਂ ਤੂੰ ਪ੍ਰੇਅਰ ਵਿੱਚ ਕਿਹਾ ਸੀ ਨਾ ਕਿ ਉਸ ਦਾ ਨਾਂ ਕਿਸੇ ਕਿਸੇ ਵਿੱਚ ਆਉਂਦਾ ਆ, ਤਾਂ ਸਕੂਲਾਂ ਦੀ ਇੱਕ ਪ੍ਰੇਅਰ ਇਹ ਵੀ ਸੀਗੀ ਕਿਸੇ ਹਾਂ ਸੱਚ ਨੂੰ ਤੂੰ ਆਪੇ ਹੀ ਕਿਹਾ ਸੀਗਾ ਸ਼ਿਵ ਦੇ ਸ਼ਿਵਾਵਰ ਮੋਹਿ।
ਪਰ ਗੁਰੂ ਜੀ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਉਸ ਨੂੰ ਚਿੜਾਉਂਦੇ ਕਿ ਨਾ ਭੋਲਾ, ਪਰ ਸਰੀਰ ਇਸੇ ਲਈ ਮੇਰੇ ਦਿਮਾਗ ਵਿੱਚ ਆਉਣਾ ਚਾਹੀਦਾ ਸੀਗਾ। ਖੈਰ, ਲੇਟ ਆਇਆ, ਦਰੁਸਤ ਆਇਆ ਜਾਂ ਗਏ ਆ। ਤਾਂ ਫਿਰ ਇਹ ਨੰਬਰ ਇੱਕ ਮਾਰਸ਼ਲ ਹੋਵੇ, ਦੂਜਾ ਕੋਈ ਇਸ ਦੇ ਵਰਗਾ ਹੋਵੇ, ਪਰ ਰੰਗ ਦਾ ਫਰਕ। ਪਰ ਹੋ ਸਕਦਾ ਇਸ ਦਾ ਕੋਈ ਭਰਾ ਹੋਵੇ। ਕੇਸ਼ਵ ਸੋਚਦਾ ਸੋਚਦਾ ਸਿਫਰ ਵਿੱਚ ਦੇਖਣ ਲੱਗਿਆ, ਜਿਵੇਂ ਕਿ ਕੋਈ ਕੋਮਾ ਵਿੱਚ ਪਿਆ ਹੋਇਆ ਦਿਮਾਗ ਚੱਲਦਾ ਹੋਵੇ ਪਰ ਬਾਕੀ ਅੰਗ ਬਿਨਾਂ ਹਰਕਤ ਤੋਂ ਹੋਣ। ਫਿਰ ਰਜਨੀਕਾਂਤ ਨੇ ਕੇਸ਼ਵ ਨੂੰ ਉਠਾਇਆ। ਕੇਸ਼ਵ, ਪੰਡਿਤ ਅਤੇ ਰਜਨੀਕਾਂਤ ਮੋਨਿਕਾ ਕੋਲ ਗਏ। ਉਹ ਰੋ ਰਹੀ ਸੀ। ਮੋਨਿਕਾ ਨੇ ਕਾਲੀ ਪੈਂਟ ਸ਼ਰਟ ਪਾਈ ਅਤੇ ਚਮੜੇ ਦੇ ਬੂਟ ਪਾਏ ਸੀਗੇ ਜੋ ਗੋਡੇ ਨੂੰ ਛੂਹਣ ਦੀ ਕੋਸ਼ਿਸ਼ ਕਰ ਰਹੇ ਸਨ। Monica, I am really sorry, ਮੈਂ ਸਮੇਂ 'ਤੇ ਨਾ ਪਹੁੰਚ ਸਕਿਆ। ਸਿਰਫ ਕੁਝ ਸਕਿੰਟਾਂ ਦਾ ਫਰਕ ਰਹਿ ਗਿਆ। ਮੈਂ ਕਾਤਲ ਨਾਲ ਉਲਝਿਆ, ਪਰ ਪਹਿਲਾਂ ਤਗੜਾ ਵਾਰ ਕਾਤਲ ਨੇ ਕੀਤਾ ਸੀਗਾ। ਉਸ ਨੇ ਟਿਊਬ ਲਾਈਟ ਭੰਨ ਦਿੱਤੀ। ਦੂਰ ਪਿੱਛੇ ਹਾਈਡਰੋਜਨ ਬੱਲਬ ਜਗਦਾ ਹੋਣ ਕਰਕੇ ਮੈਨੂੰ ਉਹ ਧੁੰਦਲਾ ਦਿਖਾਈ ਦਿੰਦਾ ਸੀਗਾ, ਪਰ ਹਾਈਡਰੋਜਨ ਬੱਲਬ ਦੀ ਰਿਫਲੈਕਸ਼ਨ ਰੋਸ਼ਨੀ ਕਾਤਲ ਦਾ ਸਾਥ ਦੇ ਗਈ ਸੀਗੀ। ਇਸ ਲਈ ਕਾਤਲ ਮੇਰੇ 'ਤੇ ਭਾਰੀ ਪੈ ਗਿਆ। ਮੈਂ ਤੇਰੇ ਡੈਡੀ ਦੇ ਕਾਤਲ ਨੂੰ ਫੜ ਨਾ ਸਕਿਆ। ਮੋਨਿਕਾ ਰੋਂਦੀ ਰੋਂਦੀ ਠੋਲੂ ਨੂੰ ਚੰਗੀ ਨਾ ਲੱਗੀ। ਫਿਰ ਮੋਨਿਕਾ ਬੋਲੀ, ਰੱਬ ਅੱਗੇ ਕਿਸ ਦਾ ਜ਼ੋਰ ਚੱਲਦਾ ਏ। ਹੁਣ ਕਾਤਲ ਮੈਨੂੰ ਤੇ ਸੋਨਮ ਨੂੰ ਵੀ ਮਾਰ ਦੇਵੇਗਾ। ਮੀਂਹ ਪੈਣ ਲੱਗ ਪਿਆ ਆ। ਬੁਲਟ ਮੋਟਰਸਾਈਕਲ ਨੂੰ ਸਿੱਧਾ ਅੰਦਰ ਖੜ੍ਹਾ ਕੀਤਾ। ਮੋਨਿਕਾ ਨੇ ਦੋਵਾਂ ਦਾ ਸਵਾਗਤ ਕੀਤਾ। ਅੰਦਰ ਡਰਾਇੰਗ ਰੂਮ ਵਿੱਚ ਬੈਠ ਗਏ ਸੀਗੇ। ਸੁਣਿਆ ਸ਼ਿਵਾ ਯੋਗਿਤਾ ਦਾ ਲਵ ਅਫੇਅਰ ਸੀਗਾ? ਕੇਸ਼ਵ ਨੇ ਬਿਨਾਂ ਫਾਰਮੈਲਿਟੀ ਪੁੱਛਿਆ। ਮੋਨਿਕਾ ਚੁੱਪ ਹੀ ਰਹੀ। ਬੋਲੋ ਦੇਵੀ ਜੀ, ਰਜਨੀਕਾਂਤ ਬੋਲਿਆ, ਪਰ ਅੱਖਾਂ ਉਸ ਦੀਆਂ ਜਾਲੀਦਾਰ ਗਾਊਨ ਵਿੱਚੋਂ ਇਸ ਤਰ੍ਹਾਂ ਲੱਗੀਆਂ ਸੀਗੀਆਂ ਜਿਵੇਂ ਕੋਈ ਵਿਗਿਆਨਕ ਸੂਖਮਦਰਸ਼ੀ ਨਾਲ ਦਹੀਂ ਵਿੱਚੋਂ ਕੋਈ ਬੈਕਟੀਰੀਆ ਖੋਜ ਰਿਹਾ ਹੋਵੇ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਯੋਗਿਤਾ ਮੇਰੇ ਨਾਲ ਅਜਿਹੀਆਂ ਗੱਲਾਂ ਸਾਂਝੀਆਂ ਨਹੀਂ ਸੀ ਕਰਦੀ। ਚਲੋ ਤੁਸੀਂ ਆਪਣੇ ਬਾਰੇ ਦੱਸ ਦਿਓ। ਛੋਟੇ ਹੁੰਦੇ ਖੇਡਦੇ ਸਾਂ। ਯੋਗਿਤਾ ਅਜੇ ਨਾਲ ਵੱਧ ਖੇਡਦੀ, ਪਰ ਮੈਂ ਸ਼ਿਵਦੱਤ ਨਾਲ ਖੇਡਦੀ ਸਾਂ। ਫਿਰ ਸ਼ਿਵਾ ਤੇ ਡੈਡੀ ਦੀ ਬਦਲੀ ਲੁਧਿਆਣੇ ਦੀ ਹੋ ਗਈ, ਇਸ ਲਈ ਗੱਲ ਉੱਥੇ ਹੀ ਰਹਿ ਗਈ ਸੀਗੀ। ਮੈਂ ਇੱਥੋਂ ਦਾ ਕਾਲਜ ਜੁਆਇਨ ਕਰ ਲਿਆ ਸੀ। ਯੋਗਿਤਾ ਲੁਧਿਆਣੇ ਪੜ੍ਹਨ ਲੱਗ ਗਈ। ਰਜਨੀਕਾਂਤ ਸੋਫੇ ਤੋਂ ਉੱਠਿਆ ਤੇ ਬੋਲਿਆ, ਭੌਰਿਆਂ ਤੋਂ ਪੁੱਛੋ ਕਲੀਆਂ ਦਾ ਸ਼ਿੰਗਾਰ ਕਿੰਨਾ ਹੈ, ਮੇਰੇ ਦਿਲ ਤੋਂ ਪੁੱਛੋ ਤੇਰੇ ਪ੍ਰਤੀ ਪਿਆਰ ਕਿੰਨਾ ਹੈ। ਕੇਸ਼ਵ ਵੀ ਉੱਠ ਖੜ੍ਹਾ ਹੋਇਆ। ਮੋਨਿਕਾ ਬੋਲੀ, ਪੰਡਿਤ ਸਾਹਿਬ, ਤੁਹਾਡੀ ਅਠੰਨੀ ਕਮਾਲ ਦੀ ਚੀਜ਼ ਹੈ। ਰਜਨੀਕਾਂਤ ਕੁੜਕਿਆ, ਮੈਂ ਚੀਜ਼ ਦਿਸਦਾ? ਫੜ ਲਓ ਭੂੰਡ ਦੇ ਕੰਨ, ਲੋਕਾਂ ਨੂੰ ਅਠੰਨੀ ਅਤੇ 1 ਰੁਪਈਏ ਵਿੱਚ ਫਰਕ ਹੀ ਨਹੀਂ ਨਜ਼ਰ ਆਉਂਦਾ ਗਾ। ਹੁਣ ਅਠੰਨੀ ਦੀ ਪਿਛਲੀ ਜ਼ੀਰੋ ਹਟਾ ਦਿਓ, ਫਿਰ ਬਣੂ 5 ਰੁਪਈਏ ਦਾ ਠੋਲੂ। ਸਮਝੇ ਦੇਵੀ ਜੀ? ਮੋਨਿਕਾ ਠਹਾਕਾ ਮਾਰ ਕੇ ਹੱਸੀ ਸੀ। ਅਗਰ ਹੱਸੀ ਤਾਂ ਫਿਰ ਫਸੀ। ਕੀ ਕਿਹਾ? ਕੁਝ ਨਹੀਂ, ਮੈਂ ਤਾਂ ਇਹੀ ਪੁੱਛਣਾ ਸੀਗਾ ਸ਼ਾਮੀਂ ਕੀ ਕਰਨਾ ਹੈ? ਕੁਝ ਨਹੀਂ। ਫਿਰ ਅੱਜ ਡਿਨਰ ਹੋ ਜਾਏ, ਉਹ ਵੀ ਵਾਈਫ, ਉਹ ਵੀ 5 ਸਟਾਰ ਹੋਟਲ ਹੈਨਰੀ ਹਿੱਲ ਵਿੱਚ। ਕਿਸੇ ਦਿਨ ਫਿਰ ਸਹੀ। ਕਿਉਂ? ਅੱਜ ਮੌਸਮ ਠੀਕ ਨਹੀਂਗਾ। ਐਵੇਂ ਇੱਕੋ ਦਿਲ ਹੈ, ਅਗਰ ਟੁੱਟ ਗਿਆ ਤਾਂ ਰੱਬ ਕੋਲ ਤੇਰੀ ਸ਼ਿਕਾਇਤ ਲਾਊਗਾ। ਕਿਹਾ ਨਾ ਫਿਰ ਕਿਸੇ ਦਿਨ, ਮੈਂ ਮਨ੍ਹਾ ਨਹੀਂ ਕਰ ਰਹੀਗੀ, ਨਾ ਅੱਜ ਕਰ ਨਾ ਕੱਲ੍ਹ ਕਰ, ਸੁੱਤੀ ਰਹੀਂ ਦਿਨ ਰਾਤ। ਜਦੋਂ ਨਾ ਦੰਦ ਰਹਿਣਗੇ ਨਾ ਕਾਲੇ ਵਾਲ ਤਾਂ ਖੂਬਸੂਰਤੀ ਫਿਰ ਪੁੱਛਾਂਗਾ ਬਾਤ। ਚਲੋ ਗੁਰੂ ਜੀ। ਰਜਨੀਕਾਂਤ ਸੱਚਮੁੱਚ ਮੁੜ ਕੇ ਮੋਨਿਕਾ ਨੂੰ ਬਿਨਾਂ ਦੇਖੇ ਮੋਟਰਸਾਈਕਲ ਵੱਲ ਵਧਿਆ। ਪਿੱਛੋਂ ਮੋਨਿਕਾ ਨੇ ਆਵਾਜ਼ ਮਾਰੀ, ਪਰ ਚਾਬੀ ਉਸ ਕੋਲ ਸੀਗੀ। ਉਸਨੇ ਕਿੱਕ ਮਾਰੀ ਅਤੇ ਬੰਗਲੇ ਤੋਂ ਬਾਹਰ ਆ ਗਿਆ ਸੀਗਾ। ਫਿਰ ਮੋਨਿਕਾ ਨੇ ਦੋ ਤਿੰਨ ਹਾਕਾਂ ਮਾਰੀਆਂ ਸੀਗੀਆਂ। ਹੁਣ ਉਸਨੇ ਕੁਝ ਨਹੀਂ ਸੁਣਨਾ, ਬਹੁਤ ਜਿੱਦੀ ਹੈ। ਕੇਸ਼ਵ ਮੋਨਿਕਾ ਨੂੰ ਅਲਵਿਦਾ ਕਰਕੇ ਠੋਲੂ ਦੇ ਪਿੱਛੇ ਬੈਠ ਗਿਆ। ਫਿਰ ਇਹ ਜਾਂ ਉਹ ਫਿਰ। ਫਿਰ ਮੋਟਰਸਾਈਕਲ ਫੁਹਾਰਾ ਚੌਂਕ ਤੋਂ ਘੁੰਮ ਕੇ ਮੁਰਗੀ ਪਾਨ ਫਰੋਸ਼ ਦੇ ਸਾਹਮਣੇ ਰੋਕ ਦਿੱਤਾ ਸੀਗਾ। ਹੈਲੋ ਮੁਰਗੀ ਸਾਹਿਬ, ਇੱਕ ਵਿਲਜ਼ ਨੇਵੀ ਕੱਟ ਪੈਕਟ। ਕੱਪੜੇ ਗਿੱਲੇ ਸਨ ਤੇ ਸਾਲੀ ਪਹਿਲੀ ਡੱਬੀ ਮੀਂਹ ਨੇ ਖਰਾਬ ਕਰ ਦਿੱਤੀ ਹੈ। 50 ਦਾ ਨੋਟ ਮੁਰਗੀ ਨੂੰ ਦਿੰਦੇ ਹੋਏ ਕਿਹਾ ਸੀਗਾ, ਗਾਲ੍ਹ ਡੱਬੀ ਨੂੰ ਕੱਢ ਰਹੇ ਹੋ ਮਰਡਰ ਮਿਸਟਰੀ ਮੈਨ ਜੀ, ਜਦ ਕਿ ਕਸੂਰ ਮੀਂਹ ਦਾ ਜਾਂ ਰੱਬ ਦਾ ਹੈ। ਬਾਅਦ ਵਿੱਚ ਮੈਨੂੰ ਨਾ ਕੱਢਣ ਲੱਗ ਜਾਇਓ ਕਿ ਪੈਕਟ ਖੋ ਗਿਆ ਮੁਰਗੀ, ਕਿ ਦੂਜਾ ਪੈਕਟ ਦੇ ਦੇ। ਵਾਹ ਮੁਰਗੀ ਸਾਹਿਬ, ਆਂਡੇ ਦੇਣ ਲੱਗੇ ਦੇ ਨਾਲ-ਨਾਲ ਤੁਸੀਂ ਪੈਕਟ ਵੀ ਦੇਣ ਲੱਗ ਗਏ ਹੋ, ਠੋਲੂ ਨੇ ਪੈਕਟ ਚੱਕਦੇ ਕਿਹਾ ਸੀਗਾ। ਫਿਰ ਕੇਸ਼ਵ ਨੂੰ ਪੁੱਛਿਆ ਤਾਂ ਕੇਸ਼ਵ ਨੇ ਕਿਹਾ, ਨਹੀਂ, ਆਪਣੀ ਟੈਂਕੀ ਫੁੱਲ ਹੈ। ਹਾਂ, ਮੋਮੀ ਕਾਗਜ਼ ਦੇ ਤਾਂ ਕਿ ਗਿੱਲੀ ਜੇਬ ਨਾਲ ਪੈਕਟ ਖਰਾਬ ਨਾ ਹੋ ਜਾਵੇ। ਹਾਂ ਸੇਠ ਮੁਰਗੀ ਸਾਹਿਬ, ਅੱਜ ਤੁਸੀਂ ਕਮਾਲ ਕਰ ਦਿੱਤਾ ਆ, ਤਬੀਅਤ ਖੁਸ਼ ਹੋ ਗਈ ਹੈ। ਇੱਕ ਹੋਰ ਨਵਾਂ ਨਾਮ ਟ੍ਰਿਪਲ ਐਮ, ਜਾਣੀ ਕਿ ਮਰਡਰ ਮਿਸਟਰੀ ਮੈਨ। ਕਿਉਂ ਤਿੰਨ ਮੰਮੇ ਵਾਲਿਆ ਖੁਸ਼ ਹੈ? ਕਿਸ ਦਾ ਇਹ ਠੋਲੂ ਦਾ ਵਾਹ ਆ। ਤੁਹਾਨੂੰ ਪਤਾ ਹੀ ਹੈ ਕਿ ਇਹ ਭੰਬੀਰੀ ਬੜੀ ਲੱਗਦੀ ਪਿਆਰੀ ਆ। ਮੁਰਗੀ ਜ਼ੋਰ ਦੀ ਹੱਸਿਆ ਸੀਗਾ। ਇੱਕ ਹੋਰ ਛੱਕਾ ਭੰਬੀਰੀ, ਕੇਸ਼ਵ ਨੇ ਨਾਲ-ਨਾਲ ਠੋਲੂ ਵੀ ਬਣਾਉਟੀ ਹੱਸਿਆ ਸੀਗਾ। ਮੋਨਿਕਾ ਠੋਲੂ ਖੁਸ਼। ਫਿਰ ਫੁਹਾਰਾ ਚੌਂਕ ਘੁੰਮ ਕੇ ਮੋਨਿਕਾ ਦੇ ਘਰ ਵੱਲ ਚੱਲ ਪਏ ਸੀਗੇ। ਮੋਨਿਕਾ ਤਾਜੁਬ ਨਾਲ ਠੋਲੂ ਵੱਲ ਦੇਖ ਰਹੀ ਸੀਗੀ। ਉਹ ਸੋਚ ਰਹੀ ਸੀ ਕਿ ਇੰਨੇ ਹਾਸੇ ਮਖੌਲ ਵਾਲਾ ਇੰਨਾ ਗੁੱਸੇ ਵਾਲਾ ਵੀ ਹੋ ਸਕਦਾ ਹੈ, ਕਿਉਂਕਿ ਬਿਨਾਂ ਦੇਖੇ ਚਲਾ ਗਿਆ ਸੀਗਾ। ਮੋਨਿਕਾ ਠੋਲੂ ਤੇ ਕੇਸ਼ਵ ਪੰਡਤ ਨੂੰ ਲੈ ਕੇ ਬੈੱਡਰੂਮ ਵਿੱਚ ਆਈ। ਇੱਕ ਕੋਨੇ ਦਾ ਦਰਵਾਜ਼ਾ ਖੋਲ੍ਹ ਰਾਤ ਨੂੰ ਪਾਉਣ ਵਾਲੀ ਨਾਈਟ ਗਾਊਨ ਪਾ ਕੇ ਬਾਹਰ ਆਈ। ਨਾਈਟੀ ਦਾ ਕੱਪੜਾ ਇੰਨਾ ਛੇਦਦਾਰ ਸੀਗਾ ਕਿ ਉਸ ਵਿੱਚੋਂ ਮੋਨਿਕਾ ਦਾ ਹਰ ਅੰਗ ਦਿਖਾਈ ਦੇ ਰਿਹਾ ਸੀਗਾ, ਕਿਉਂਕਿ ਨਾਈਟੀ ਦੇ ਹੇਠਾਂ ਮੋਨਿਕਾ ਨੇ ਕੁਝ ਵੀ ਨਹੀਂ ਸੀ ਪਹਿਨਿਆ ਹੋਇਆਗਾ। ਕੇਸ਼ਵ ਨੇ ਦੇਖ ਕੇ ਨਿਗਾਹ ਪਰੇ ਕਰ ਲਈ, ਪਰ ਠੋਲੂ ਨੂੰ ਉਸ ਨੂੰ ਟਟੋਲ ਰਿਹਾ ਸੀਗਾ। ਪਰ ਕੇਸ਼ਵ ਨੇ ਕੰਧ ਤੇ ਨਿਗਾਹ ਘੁਮਾਉਣੀ ਸ਼ੁਰੂ ਕਰ ਦਿੱਤੀ ਸੀਗੀ। ਇੱਕ ਫਰੇਮ ਵਿੱਚ ਯੋਗਤਾ ਤੇ ਮੋਨਿਕਾ ਦੇ ਵਿਚਕਾਰ ਕਲੀਨ ਸ਼ੇਵ ਨੌਜਵਾਨ ਬੈਠਾ ਸੀਗਾ, ਸ਼ਾਇਦ 5-6 ਸਾਲ ਦਾ, ਉਸ ਤੋਂ ਵੀ ਪਹਿਲਾਂ ਦੀ ਫੋਟੋ ਸੀਗੀ। ਕੇਸ਼ਵ ਮੇਰੇ ਵੱਲ ਨਹੀਂ ਦੇਖ ਰਿਹਾਗਾ। ਕੇਸ਼ਵ ਚੁੱਪ ਰਿਹਾ ਸੀਗਾ।
ਚਲੋ 7:45 ਵਜੇ ਕੀ ਬੀਤੀ ਆ ਉਹ ਕਹਿ ਦਿਓ। ਹਾਂ, ਉਹ ਕੇਸ਼ਵ ਜਿਵੇਂ ਨੀਂਦ 'ਚੋਂ ਜਾਗਿਆ ਸੀਗਾ। ਕਾਤਲ ਦੇ ਨਾਲ ਇੱਕ ਲੜਕੀ ਹੈ, ਉਸਦੇ ਤੇਰੇ ਕੱਪੜਿਆਂ ਵਾਂਗ ਅਤੇ ਬੂਟ ਵੀ ਪਾਏ ਸੀਗੇ, ਜਿਸ ਨਾਲ ਟਕ-ਟਕ ਦੀ ਆਵਾਜ਼ ਆਈ। ਤਾਂ ਹੀ ਮੈਂ ਸੋਚ ਰਿਹਾ ਹਾਂ ਕਿ ਬਿਲਕੁਲ ਉਹੋ ਜਿਹੇ ਬੂਟ ਪਾਏ ਸੀ, ਪਰ ਵਾਲ ਮੁੰਡਿਆਂ ਵਾਂਗ ਕਟਾਏ ਹੋਏ ਸਨ। ਤੇਰਾ ਮਤਲਬ? ਮੋਨਿਕਾ ਬੋਲੀ। ਮਤਲਬ ਨਹੀਂ, ਮੇਰੇ ਨਾਲ ਲੜਕੀ ਟਕਰਾਈ। ਮੈਂ ਅਜੇ ਉੱਠਣ ਲਈ ਰਸਤਾ ਲੱਭਣ ਲੱਗਾ, ਉਹ ਅੱਖਾਂ ਤੋਂ ਓਝਲ ਹੋ ਗਏ ਸੀਗੇ। ਫਿਰ ਇੱਕ ਆਦਮੀ ਟਕਰਾਇਆ, ਸਾਡੇ 'ਚ ਗੋਲੀਬਾਰੀ ਵੀ ਹੋਈ ਸੀਗੀ। ਤੁਸੀਂ ਨਹੀਂ ਸੁਣੀ? ਮੈਂ ਤੇ ਇੰਸਪੈਕਟਰ ਨੇ ਸੁਣੀ, ਪਰ ਨਾਲ ਦੇ ਬੰਗਲੇ ਵਿੱਚ ਰਿਟਾਇਰਡ ਫੌਜੀ ਹੈ, ਉਹ ਅਕਸਰ ਹੀ ਟਾਰਗੇਟ 'ਤੇ ਨਿਸ਼ਾਨੇ ਲਾਉਂਦਾ ਰਹਿੰਦਾ ਹੈ। ਇਹ ਉਸਦਾ ਸ਼ੌਕ ਹੈ। ਤੁਹਾਡੇ ਭੈਣਾਂ ਵਿੱਚ ਇਹ ਕੌਣ ਹੈ? ਸ਼ਿਵ ਕੁਮਾਰ। ਕੇਸ਼ਵ ਨੇ ਮਨ ਹੀ ਮਨ ਸੋਚਿਆ, ਇਸ ਦੀ ਸ਼ਕਲ ਕਿਸੇ ਨਾਲ ਮਿਲਦੀ ਜੁਲਦੀ ਹੈ, ਪਰ ਕੌਣ ਹੈ? ਦਿਮਾਗ 'ਤੇ ਜ਼ੋਰ ਪਾਇਆ, ਦੇਖਿਆ, ਬੰਦਾ ਮਿਲਿਆ ਵੀ। ਮਾਰਸ਼ਲ ਹੋ ਸਕਦਾ ਹੈ, ਨਹੀਂ ਵੀ ਹੋ ਸਕਦਾ ਗਾ। ਬਾਹਰ ਪਹਿਲਾਂ ਬੂੰਦਾ-ਬਾਂਦੀ ਹੋਣ ਲੱਗੀ, ਫਿਰ ਅਚਾਨਕ ਹੀ ਮੂਸਲਾਧਾਰ ਵਰਖਾ ਹੋਣ ਲੱਗ ਪਈ ਸੀ। ਬਿਜਲੀ ਕੜਕੀ। ਕੇਸ਼ਵ ਨੂੰ ਲੱਗਿਆ ਕਿ ਉਸ ਤੋਂ ਹੁਣ ਘਰ ਨਹੀਂ ਜਾ ਹੋਣਾਗਾ। ਇੰਨੀ ਬਰਸਾਤ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਦੇਖੀ। ਬਿਜਲੀ ਦੀ ਕੜਕੜ ਕੜਕੜ, ਅੰਦਰ ਦੀ ਬਿਜਲੀ। ਰਜਨੀਕਾਂਤ ਨੇ ਸੋਚਿਆ, ਮੋਨਿਕਾ ਦੋਵਾਂ ਵਿੱਚ 11,000 ਵੋਲਟ ਕਰੰਟ ਆ, ਕੀ ਕਰੀਏ ਤੇ ਕੀ ਨਾ ਕਰੀਏ। ਪੰਡਤ ਦਾ ਦਿਮਾਗ ਕਿਸੇ ਹੋਰ ਪਾਸੇ ਸੀਗਾ। ਪੰਡਤ ਜੀ, ਅੱਜ ਦੀ ਰਾਤ ਇੱਥੇ ਹੀ ਰਹਿ ਜਾਵੋ, ਖਾਸ ਕਰ ਠੋਲੂ। ਦੇਖਦੇ ਹਾਂ। ਕੇਸ਼ਵ ਇਸ ਤਰ੍ਹਾਂ ਵੀ ਨਹੀਂ ਕਿ ਡਰਪੋਕ ਸੀਗਾ। ਉਹ ਮੋਨਿਕਾ ਵਰਗੀਆਂ ਲੜਕੀਆਂ ਨੂੰ ਚੁਟਕੀ 'ਤੇ ਨਚਾ ਲੈਂਦਾ ਸੀਗਾ। ਇਹ ਸ਼ਿਵ ਕੁਮਾਰ ਕੌਣ ਹੈ? ਭੁੱਲੀ ਵਿਸਰੀ ਕਹਾਣੀ। ਕੀ ਮਤਲਬ? ਭੁੱਲੀ ਵਿਸਰੀ ਪ੍ਰੇਮ ਕਹਾਣੀ? ਮੋਨਿਕਾ ਦੇ ਮੂੰਹੋਂ ਬੋਲ ਨਾ ਨਿਕਲਿਆ। ਚੁੱਪ ਮਤਲਬ ਸਹੀ ਆ। ਹੁਣ ਕਹਾਣੀ ਦੀ ਸ਼ੁਰੂਆਤ ਵੀ ਹੋ ਜਾਵੇ। ਜਨਾਬ, ਕਹਾਣੀ ਲੰਮੀ ਹੈ ਤੇ ਤੁਸੀਂ ਜਲਦੀ ਜਾਣਾ ਹੈ। ਮੈਂ ਰਾਤ ਭਰ ਤੱਕ ਠਹਿਰ ਜਾਵਾਂਗਾ, ਕੇਸ਼ਵ ਨੇ ਨਸ਼ੇਮਨ ਵਿੱਚ ਕਿਹਾ ਸੀਗਾ। ਸਦਕੇ ਜਾਵਾਂ, ਇਹ ਗੱਲ ਤਾਂ ਮੇਰੀ ਗੋਦੀ ਵਿੱਚ ਬੈਠ ਕੇ ਜਿਵੇਂ ਬੱਚੇ ਦਾਦੀ ਮਾਂ ਤੋਂ ਕਹਾਣੀ ਸੁਣਦੇ ਆ, ਉਵੇਂ ਸੁਣਨੀ ਪਊਗੀ। ਚਲੋ, ਇਸ ਲਈ ਮੈਂ ਤੈਨੂੰ ਦਾਦੀ ਵੀ ਬਣਾ ਲਵਾਂਗਾ, ਠੋਲੂ ਨੇ ਕੇਸ਼ਵ ਬਾਰੇ ਕਿਹਾ ਸੀਗਾ। ਬੜੀ ਕੁੱਤੀ ਚੀਜ਼ ਹੈ, ਮੋਨਿਕਾ ਬੋਲੀ। ਕੀ? ਥੋੜ੍ਹਾ ਰੁਕ ਕੇ ਮੋਨਿਕਾ ਫਿਰ ਬੋਲੀ, ਪੰਡਤ ਜੀ, ਇਹ ਅਠੰਨੀ ਪੂਰੀ ਕੰਮ ਦੀ ਚੀਜ਼ ਹੈ। ਉਸ ਦਿਨ ਵੀ ਤੈਂ ਅਠੰਨੀ ਕਿਹਾ ਸੀਗਾ, ਪਰ ਅੱਜ ਕਿਹਾ ਵੀ ਪਿਆਰ ਨਾਲ ਆ, ਸਕਰੀਨ ਦੇ ਸਾਹਮਣੇ। ਤੇਰੇ ਮੂੰਹ ਨੂੰ ਬੰਦ ਕਰਨ ਲਈ ਕੋਈ ਨੁਕਤਾ ਜਾਂ ਬਟਨ? ਬੁੱਲ੍ਹਾਂ ਨੂੰ ਚੁੱਪ ਕਰਾਉਣਾ, ਬੁੱਲ੍ਹਾਂ ਦਾ ਹੀ ਢੱਕਣ ਲਾ ਦਿਓ। ਅੱਛਾ, ਆਉਂਦੀ ਆਂ ਫਿਰ। ਬੰਦਾ ਵੈਸੇ ਹੀ ਪੂਰੀ ਤਿਆਰੀ ਨਾਲ ਆਇਆ ਏ। ਅੱਛਾ, ਆਵਾਂ? ਆ ਜਾ, ਪਰ ਵਿਚਕਾਰ ਬੈਠੇ ਨੌਜਵਾਨ ਬਾਰੇ ਦੱਸ ਕੁਝ। ਮੋਨਿਕਾ ਜਿਵੇਂ ਸਿਫਰ ਵਿੱਚ ਦੇਖ ਰਹੀ ਹੋਵੇ। ਉਹ ਬਾਹਰ ਪੈਂਦੇ ਮੀਂਹ ਵੱਲ ਦੇਖਦੀ ਦੇਖਦੀ ਨੌਜਵਾਨ, ਜਿਸਦਾ ਨਾਂ ਸ਼ਿਵ ਹੈ, ਉਸ ਬਾਰੇ ਦੱਸਣ ਲਈ ਅਤੀਤ ਵਿੱਚ ਚਲੀ ਗਈ ਸੀਗੀ। ਮੋਨਿਕਾ ਕਈ ਸਾਲ ਪਿੱਛੇ ਚਲੀ ਗਈ। ਛੇਵੀਂ ਕਲਾਸ ਵੇਲੇ ਦੀ ਗੱਲ ਹੈ। ਜੋਤੀ, ਮੋਨਿਕਾ ਤੇ ਸ਼ਿਵ ਤਿੰਨੋਂ ਅੱਧੀ ਛੁੱਟੀ ਖੇਡ ਰਹੇ ਸੀ। ਸ਼ਿਵਾ ਭੱਜਦਾ ਭੱਜਦਾ ਡਿੱਗ ਪਿਆ। ਮੋਨਿਕਾ ਪਾਗਲਾਂ ਦੀ ਤਰ੍ਹਾਂ ਦੌੜਦੀ ਸ਼ਿਵਾ ਦੇ ਕੋਲ ਪਹੁੰਚੀ। ਚੁੰਨੀ ਪਾੜ ਕੇ ਉਸਦੀ ਲੱਤ 'ਤੇ ਬੰਨ੍ਹ ਦਿੱਤੀ ਸੀਗੀ। ਸ਼ਿਵ ਦਾ ਖੂਨ ਵਹਿਣਾ ਰੁਕ ਗਿਆ ਸੀਗਾ। ਫਿਰ ਕਲਾਸਾਂ 'ਚ ਚਲੇ ਗਏ ਸੀਗੇ। ਇਸੇ ਤਰ੍ਹਾਂ ਹੱਸਦੇ ਖੇਡਦੇ ਛੇਵੀਂ ਕਲਾਸ ਲੰਘ ਗਈ। ਤਿੰਨਾਂ ਦਾ ਆਪਸ ਵਿੱਚ ਬਹੁਤ ਮੋਹ ਸੀਗਾ। ਛੇਵੀਂ ਦਾ ਨਤੀਜਾ ਸ਼ਿਵਾ ਫਸਟ, ਮੋਨਿਕਾ ਤੇ ਜੋਤੀ ਪਾਸ ਹੋ ਗਈਆਂ ਸਨ।
ਯੋਗਤਾ ਨੂੰ ਪਿਆਰ ਨਾਲ ਜੋਤੀ ਬੁਲਾਇਆ ਜਾਂਦਾ ਸੀਗਾ। ਉਸ ਨੇ ਸ਼ਿਵਾ ਨੂੰ ਫਸਟ ਹੋਣ ਦਾ ਤੋਹਫ਼ਾ ਉਸ ਦੀ ਗੱਲ ਤੇ ਪਿਆਰ ਕਰਕੇ ਕੀਤਾ ਸੀਗਾ। ਮੋਨਿਕਾ ਨੂੰ ਪਤਾ ਲੱਗਿਆ ਤਾਂ ਉਸ ਨੇ ਵੱਟ ਕੇ ਚਪੇੜ ਜੋਤੀ ਦੇ ਜਾ ਠੋਕੀ ਸੀਗੀ। ਦੋਵੇਂ ਮਨੋ-ਮਨੀ ਇੰਨੀ ਛੋਟੀ ਉਮਰ ਵਿੱਚ ਸ਼ਿਵਾ ਨੂੰ ਚਾਹੁੰਦੀਆਂ ਸਨ। ਕਿੰਨੇ ਪਿਆਰੇ ਦਿਨ ਸਨ। ਘਰ ਦਾ ਫਿਕਰ ਨਹੀਂ, ਪੰਛੀਆਂ ਵਾਂਗ ਆਜ਼ਾਦ ਜ਼ਿੰਦਗੀ। ਪਰ ਮਾਂ ਦਾ ਪਿਆਰ ਕਰਮਾਂ 'ਚ ਹੀ ਨਹੀਂ ਸੀਗਾ। ਉਹ ਸੋਨਮ ਨੂੰ ਜਨਮ ਦੇ ਕੇ ਹੀ ਚੱਲ ਵਸੀ ਸੀਗੀ। ਕਰਮਚੰਦ ਜ਼ਿਆਦਾਤਰ ਬਿਜ਼ਨਸ ਵਿੱਚ ਰਹਿੰਦੇ ਸਨ। ਸੋਨਮ ਨੂੰ ਮੋਨਿਕਾ ਤੇ ਜੋਤੀ ਦੋਵੇਂ ਪਿਆਰ ਨਾਲ ਚੁੱਕੀ ਫਿਰਦੀਆਂ ਸਨ। ਬਾਕੀ ਇੱਕ ਮਾਈ ਉਸ ਦੀ ਦੇਖਭਾਲ ਲਈ ਰੱਖੀ ਹੋਈ ਸੀਗੀ। ਸ਼ਿਵਾ ਹੋਰੀ ਤਿੰਨ ਭਰਾ ਹਨ। ਸ਼ਿਵਾ ਸਭ ਤੋਂ ਛੋਟਾ ਸੀਗਾ। ਸ਼ਿਵਾ ਦੀ ਮੰਮੀ ਸੇਠ ਦੀ ਫੈਕਟਰੀ ਵਿੱਚ ਕੰਮ ਕਰਦੀ ਸੀ। ਸ਼ਿਵਾ ਦਾ ਪਿਤਾ ਕਿਸੇ ਜ਼ਗੀਰਦਾਰ ਦੀ ਜ਼ਮੀਨ ਵਾਹੁੰਦਾ ਸੀਗਾ। ਵਿਚਕਾਰਲਾ ਰਮੇਸ਼ ਕਰਮਚੰਦ ਦਾ ਪੀਏ ਅਤੇ ਵੱਡਾ ਕਰਮਚੰਦ ਦੇ ਟਰੱਕ ਦਾ ਮਾਲਕ ਸੀਗਾ।